ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਮਿਕਸ ਮੈਚ ਨੇ, ਸਭ ਦੇ ਵਿੱਚ ਜੋ ਵੀ ਕਲਰ ਆਪਸ਼ਨ ਹੈਗੇ ਨੇ, ਸਿੰਗਲ ਹੈ ਜਾਂ ਦੋ ਹੈ ਜਾਂ ਚਾਰ, ਜਿੰਨੇ ਵੀ ਹੈਗੇ ਨੇ ਉਹ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਪ੍ਰਾਈਸ ਸਭ ਦਾ ਡਿਫਰੈਂਟ ਹੈ, ਐਮਬ੍ਰੋਇਡਰੀ ਵਾਲੀਆਂ ਕਲੈਕਸ਼ਨਾਂ ਨੇ ਤੇ ਟਾਈਟਲ ਤੋਂ ਹੀ ਤੁਸੀਂ ਹਿਸਾਬ ਲਗਾ ਲੈਣਾ ਕਿ ਜਿਹੜੇ ਬਾਟਮ ਤੇ ਵਰਕ ਵਾਲੀਆਂ ਕਲੈਕਸ਼ਨਾਂ ਅੱਜ ਦੀ ਵੀਡੀਓ ਲਈ ਸਪੈਸ਼ਲ ਨੇ। ਬਹੁਤ ਸੋਹਣੇ ਰੰਗ ਨੇ, ਸਾਰੇ ਹੀ ਕਲਰ ਅਵੇਲੇਬਲ ਨੇ ਜਿੰਨੇ ਵੀ ਜਿਹਦੇ ਵਿੱਚ ਐਡ ਕੀਤੇ ਨੇ। ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਦੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ, ਜੋ ਵੀ ਕਮਿਊਨਿਟੀ ਸ਼ਾਰਟਸ ਵਗੈਰਾ ਵੀਡੀਓਜ਼ ਆਉਂਦੀਆਂ ਨੇ, ਜਾਂ ਫਿਰ ਉਹਨਾਂ ਵਿੱਚੋਂ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੇਰੇ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ੋਟ ਸੈਂਡ ਕਰ ਦਿਓ। ਇਹਨਾਂ ਦਾ ਪ੍ਰਾਈਸ ਸਭ ਦਾ ਡਿਫਰੈਂਟ ਹੈ ਕਿਉਂਕਿ ਕਲੈਕਸ਼ਨਾਂ ਮੈਂ ਕਾਫੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਕਿਉਂਕਿ ਜ਼ਿਆਦਾਤਰ ਕਲੈਕਸ਼ਨਾਂ ਵਿੱਚ ਸਿੰਗਲ ਸਿੰਗਲ ਕਲਰ ਹੈ ਅਤੇ ਜੇ ਕੁਛ ਵਿੱਚ ਹੈਗੇ ਨੇ ਕਲਰ ਤਾਂ ਮੈਕਸੀਮਮ ਚਾਰ ਕਲਰ ਨੇ, ਇਸ ਲਈ ਫਿਰ ਮੈਂ ਉਹਨਾਂ ਨੂੰ ਜਿਹੜਾ ਹੈ ਕਿ ਉਨੇ ਕੁ ਕਲਰ ਇੱਥੇ ਐਡ ਕੀਤੇ ਨੇ। ਕਲੈਕਸ਼ਨਾਂ ਜ਼ਿਆਦਾ ਨੇ, ਇਸ ਲਈ ਪ੍ਰਾਈਸ ਕਿਸੇ ਦਾ ਮੈਂ ਨਹੀਂ ਦੱਸਿਆ। ਪ੍ਰਾਈਸ ਜਾਣਨਾ ਤਾਂ ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਤੇ ਜੇਕਰ ਸਟੇਟਸ ਦੇਖਣਾ ਹੈ, ਜਿਹੜੀਆਂ ਡੇਲੀ ਅਪਡੇਟਸ ਹੁੰਦੀਆਂ ਨੇ ਟਰੈਂਡੀ ਸੂਟਾਂ ਦੀਆਂ, ਤਾਂ ਉਹ ਤੁਸੀਂ ਮੈਨੂੰ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ ਜਾ ਕੇ ਨੰਬਰ ਮੇਰੇ 'ਤੇ 6239245750 ਦੇ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਉਹ ਤੁਹਾਨੂੰ ਸ਼ੋਅ ਹੋ ਜਾਣਗੀਆਂ। ਇੱਥੇ ਵੀਡੀਓ ਵਿੱਚ ਮੈਂ ਕਲੈਕਸ਼ਨਾਂ ਥੋੜ੍ਹੀਆਂ ਬਹੁਤ ਲੈ ਕੇ ਆਉਂਦੀ ਹਾਂ, ਉੱਥੇ ਹਰ ਤਰ੍ਹਾਂ ਦੀਆਂ ਹੁੰਦੀਆਂ ਨੇ, ਹਰ ਰੇਂਜ ਵਾਲੀਆਂ। ਜਿੰਨੀਆਂ ਵੀ ਕਲੈਕਸ਼ਨਾਂ ਆਫਰਾਂ ਵਿੱਚ ਆਉਂਦੀਆਂ ਨੇ ਉਹ ਰੀਸੈਂਟਲੀ ਇਮੀਡੀਏਟਲੀ ਜਿਹੜੀਆਂ ਕਿ ਸਟੇਟਸ 'ਤੇ ਅਪਡੇਟ ਹੋ ਜਾਂਦੀਆਂ ਨੇ, ਤਾਂ ਉਹ ਤੁਸੀਂ ਵੇਖਣੀਆਂ, ਤੁਸੀਂ ਮੇਰੇ ਨੰਬਰ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਜਿੰਨੀਆਂ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੇ ਕਢਾਈਆਂ ਵਾਲੀਆਂ, ਬਾਟਮ 'ਤੇ ਕਢਾਈਆਂ ਸਭ ਦੇ ਹੈਗੀਆਂ ਨੇ, ਚਾਹੇ ਕੁਛ ਕੱਟ ਵਰਕ ਦੇ ਨਾਲ ਆਉਣ ਜਾਂ ਫਿਰ ਫਲਾਵਰਿੰਗ ਵਰਕ ਹੈ ਜਾਂ ਜੋ ਵੀ, ਬਟ ਇਹ ਕਿ ਐਮਬ੍ਰੋਇਡਰੀ ਸਾਰੇ ਹੀ ਜਿਹੜੇ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਸੂਟ ਨੇ ਸਭ ਦੇ ਬਾਟਮ 'ਤੇ ਵੀ ਐਮਬ੍ਰੋਇਡਰੀ ਅਤੇ ਨਾਲ ਮੋਸਟਲੀ ਜਿਹੜੀ ਕਿ ਸ਼ਰਟ 'ਤੇ ਅਤੇ ਦੁਪੱਟੇ 'ਤੇ ਵੀ ਕਈਆਂ ਦੇ ਨਾਲ ਐਮਬ੍ਰੋਇਡਰੀ ਹੈਗੀ ਹੈ, ਨਹੀਂ ਤਾਂ ਲੈਸ ਲੱਗੀ ਹੋਈ ਹੈ, ਬੜੀ ਪਿਆਰੀ ਲੈਸ ਹੈ ਸਾਰੀਆਂ ਹੀ ਕਲੈਕਸ਼ਨਾਂ 'ਤੇ। ਦੋ ਤਿੰਨ ਕਲੈਕਸ਼ਨਾਂ ਆਉਣਗੀਆਂ ਜਿਹੜੀ ਥੋੜ੍ਹੀਆਂ ਹਾਈ ਰੇਂਜ ਵਾਲੀਆਂ ਆਉਣਗੀਆਂ, ਬਾਕੀ ਸਾਰੀਆਂ ਜਿਹੜੀਆਂ ਬਹੁਤ ਅਫੋਰਡੇਬਲ ਪ੍ਰਾਈਸ ਵਿੱਚ ਨੇ, ਮੋਸਟਲੀ 1000 ਦੇ ਅੰਦਰ ਅੰਦਰ ਨੇ। ਇੱਕ ਜਾਂ ਦੋ ਕਲੈਕਸ਼ਨ ਹੈ ਇਹਦੇ ਵਿੱਚ ਜਿਹੜੀਆਂ ਕਿ ਥੋੜ੍ਹੀਆਂ 1000 ਤੋਂ ਉੱਪਰ ਵਾਲੀਆਂ, ਬਾਕੀ ਸਾਰੀਆਂ 1000 ਦੇ ਅੰਦਰ ਅੰਦਰ ਨੇ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। Thank you for watching my video.